ਰਮਦਾਸ ਖੜ੍ਹੇ ਆ ਜੀ, ਜਿੱਥੇ ਸਮਾਧਾਂ ਦੇ ਨਜ਼ਦੀਕ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇੱਥੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਜਿਹੜਾ। ਸਾਡੀ NDRF ਦੀ ਟੀਮ, ਸਾਡਾ ਵੀਰ ਫਤਿਹ ਟਰੱਸਟ ਤੋਂ ਜਗਰੂਪ ਸਿੰਘ ਨਾਲ ਹੀ ਆ। ਆਹ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਮੰਜ਼ਰ, ਤਕਰੀਬਨ 27 ਫੁੱਟ ਉੱਚੇ ਪੁਲ ਜਿਹੜੇ ਆ 10-10 ਫੁੱਟ ਦੇ ਦਿਖ ਰਹੇ ਆ, ਤਾਂ ਮਤਲਬ 16-17 ਫੁੱਟ ਇਸ ਏਰੀਏ 'ਚ ਪਾਣੀ ਚੜ੍ਹਿਆ ਤੇ ਅੱਗੇ ਪਾਣੀ ਬਹੁਤ ਜ਼ਿਆਦਾ। ਕੀ ਕੰਡੀਸ਼ਨ ਆ ਜੀ ਅੰਦਰ, ਤੁਸੀਂ ਰੈਸਕਿਊ ਕਰ ਰਹੇ ਹੋ ਕੱਲ੍ਹ ਦਾ?
ਬਹੁਤ ਭਾਜੀ ਖਰਾਬ ਕੰਡੀਸ਼ਨ ਆ, ਵਿੱਚੇ ਡੰਗਰ ਮਰੇ ਆ।
ਇੱਕ ਤੇ ਮਾਤਾ ਦਾ ਇੱਕ ਬੇਟਾ, ਦੋ, ਨੂੰਹ ਤਿੰਨ, ਪੋਤਰਾ ਚਾਰ ਤੇ ਪੋਤਰੀ ਪੰਜ, ਪੰਜ ਜੀ ਹੈ।
ਇਹ ਕਿਹੜਾ ਪਿੰਡ ਆ ਜੀ?
ਘੋਨੇਵਾਲ।
ਇਹ ਰਮਦਾਸ ਤੋਂ ਕਿੰਨੀ ਕੁ ਦੂਰ ਆ ਜੀ ਇੱਥੋਂ?
ਰਮਦਾਸ ਤੋਂ ਲਾ ਲਓ ਤੁਸੀਂ 3 ਕੁ ਕਿਲੋਮੀਟਰ ਆ ਜੱਟੇ ਪੱਛੀ ਤੋਂ ਇਸ ਸਾਈਡ ਤੇ ਆ ਜਿਹੜੀ ਸੜਕ ਜਾ ਰਹੀ ਹੈ।
5 ਕਿਲੋਮੀਟਰ ਲਾ ਲਓ ਤੁਸੀਂ, ਜ਼ਿਆਦਾ ਨਹੀਂ।
4 ਤੋਂ 5, 4-5 ਕਿਲੋਮੀਟਰ।
ਚਲੋ ਇੰਨਾ ਕੁ ਲਾ ਲਓ।
ਮਤਲਬ ਕੋਈ ਟਰੈਕਟਰ ਟਰਾਲੀ ਵਗੈਰਾ ਉੱਥੇ ਨਹੀਂ ਪਹੁੰਚ ਸਕਦਾ?
ਉੱਥੇ ਨਹੀਂ ਨਾ ਪਹੁੰਚਦੀ, ਤਾਂ ਤੇ ਅਸੀਂ ਆਏ ਸੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਉੱਥੇ ਰੈਸਕਿਊ ਕਰਨਾ ਪੈਣਾ ਉਹਨਾਂ ਨੂੰ, ਕਿਉਂਕਿ ਨੀਵੇਂ ਪਾਸੇ, ਲਹਿੰਦੇ ਪਾਸੇ ਆ, ਉੱਥੇ ਪਾਣੀ ਦਾ ਜਿਹੜਾ ਵਾ ਵਹਾਅ ਬਹੁਤ ਜ਼ਿਆਦਾ ਵਾ, ਡੂੰਘਾ ਵਾ ਪਾਣੀ।
ਅੰਦਾਜ਼ਨ ਕਿੰਨਾ ਕੁ ਪਾਣੀ ਹੋਊਗਾ ਜੀ ਉੱਥੇ?
ਉੱਥੇ ਤੇ ਮਤਲਬ ਹੋਣਾ ਕੋਈ 8-9 ਮਤਲਬ ਫੁੱਟ ਹੋਣਾ।
9-10 ਫੁੱਟ। ਜਿਹੜੇ ਘਰ ਵਾਲੀਆਂ ਛੱਤ ਹੈ, ਛੱਤ ਦੇ ਬਰਾਬਰ।
ਹਾਂ, ਛੱਤ ਦੇ ਬਰਾਬਰ ਆ ਉਹ।
ਅੱਛਾ, ਛੱਤ ਦੇ ਬਰਾਬਰ ਚਲ ਗਿਆ ਪਾਣੀ।
ਹਾਂਜੀ, ਹਾਂਜੀ। ਉਹ ਹੈ ਕਿਉਂਕਿ ਅਨਪੜ੍ਹ ਹੈ, ਉਹਨਾਂ ਪਤਾ ਹੈ ਨਹੀਂ ਉਹ ਕੋਈ
ਸ਼ੈੱਡ ਸੀ ਸਾਡਾ ਇੱਕ ਉੱਥੇ, ਸ਼ੈੱਡ ਸੀ, ਸ਼ੈੱਡ ਦੀ ਪਰਸੋਂ ਛੱਤ ਡਿੱਗ ਪਈ ਆ। ਸ਼ੈੱਡ ਦੀ ਛੱਤ ਡਿੱਗ ਸਕਦੀ ਹੈ, ਇਹਦਾ ਮਤਲਬ 8-9 ਫੁੱਟ ਤੇ ਉਹ ਛੱਤ ਸੀ।
ਹਾਂਜੀ।
ਅੱਛਾ, ਉਹ ਛੱਤ ਡਿੱਗ ਪਈ, ਉਹ ਤੋਂ ਉੱਪਰ ਚਲ ਗਿਆ ਪਾਣੀ ਉਹ।
ਹਾਂਜੀ।
ਇਹ ਜੀ ਰਮਦਾਸ ਦਾ ਏਰੀਆ ਲਗਭਗ ਡੁੱਬ ਚੁੱਕਾ ਸਾਰਾ ਜੀ। ਇਸ ਵੇਲੇ ਅਸੀਂ ਰਮਦਾਸ ਦੇ ਵਿੱਚ ਆ ਜੀ, ਪਾਣੀ ਦੇ ਵਿੱਚ ਜੋ ਜਗਰੂਪ ਸਿੰਘ ਸਾਡਾ ਵੀਰ ਆ, ਰੈਸਕਿਊ ਆਪਰੇਸ਼ਨ ਕਰ ਰਿਹਾ, ਚੱਲ ਰਿਹਾ, ਉਹਦੇ ਨਾਲ ਬੈਠੇ ਆ ਇਸ ਵੇਲੇ, ਜੋ ਦੂਰ ਦੂਰ ਤੱਕ, ਤਕਰੀਬਨ 15 ਕਿਲੋਮੀਟਰ ਤੱਕ ਵੀ ਅੱਗੇ ਜਾ ਰਹੇ ਨੇ। ਬੜੀਆਂ ਮੁਸੀਬਤਾਂ ਆ ਰਹੀਆਂ, ਉਹਦੇ ਬਾਵਜੂਦ ਵੀ ਰੈਸਕਿਊ ਕੀਤਾ ਜਾ ਰਿਹਾ। ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ, ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ ਜਿਹੜੇ ਭੁੱਖ ਪਿਆਸ ਤੋਂ ਆਪਣੇ ਘਰਾਂ ਕੋਠਿਆਂ ਦੇ ਵਿੱਚ ਚੜ੍ਹ ਕੇ ਬੈਠੇ ਆ। ਆਹ ਤੁਹਾਨੂੰ ਦਿਖਾਉਂਦੇ ਚਾਰ ਚੁਫੇਰੇ ਦਾ ਮੰਜ਼ਰ। ਆਹ ਖੰਭੇ ਬਿਲਕੁਲ ਡਿੱਗ ਪਏ ਆ, ਤਾਰਾਂ ਵਿੱਚ ਪਾਣੀ ਦੇ ਡੁੱਬੀਆਂ ਸਾਰੀਆਂ।
10 ਤੋਂ 12 ਫੁੱਟ ਪਾਣੀ ਹੈ ਜੀ ਇੱਥੇ। ਇਹ ਲਗਾਤਾਰ ਜਦੋਂ ਦੀ ਆਫਤ ਆਈ ਆ, ਤਕਰੀਬਨ 2-3 ਦਿਨ ਤੋਂ ਲਗਾਤਾਰ ਇੱਥੇ ਹੀ ਰੈਸਕਿਊ ਆਪਰੇਸ਼ਨ ਕਰ ਰਹੇ ਆ। ਤੇ ਮੈਂ ਪੁੱਛਣਾ ਚਾਹੁੰਦਾ ਵੀ ਚਲੋ ਅਸੀਂ ਬੈਠੇ ਆਪਣੇ ਵੀਰ ਦੇ ਨਾਲ, ਅਸੀਂ ਕੀ ਕਰ ਸਕਦੇ ਹਾਂ? ਜ਼ਿਆਦਾ ਤੋਂ ਜ਼ਿਆਦਾ ਇੱਥੇ ਪਹੁੰਚ ਸਕਦੇ ਹਾਂ, ਇਹ ਦ੍ਰਿਸ਼ ਦਿਖਾ ਸਕਦੇ ਹਾਂ ਜਾਂ ਥੋੜ੍ਹਾ ਬਹੁਤਾ ਜੋ ਰਾਸ਼ਨ ਲੈ ਕੇ ਆ ਸਕਦੇ ਜਾਂ ਰਸਦ ਲੈ ਕੇ ਆ ਸਕਦੇ ਹਾਂ, ਪਰ ਅਸਲ ਸੇਵਾ ਸਾਡਾ ਇਹ ਵੀਰ ਕਰ ਰਿਹਾ। ਮੈਂ ਪੁੱਛਣਾ ਚਾਹੁੰਦਾ ਵੀ ਰੈਸਕਿਊ ਦੇ ਦੌਰਾਨ ਇਹ ਕੀ ਕੀ ਪ੍ਰੋਬਲਮ ਆ ਰਹੀ ਆ, ਕਿਉਂਕਿ ਇਹ ਜੋ ਦਿਖ ਰਿਹਾ ਮੰਜ਼ਰ, ਇਹ ਬੜਾ ਖੌਫਨਾਕ ਤੇ ਡਰਾਵਣਾ ਵਾ। ਤਕਰੀਬਨ 14 ਤੋਂ 16 ਫੁੱਟ ਤੱਕ ਪਾਣੀ ਇਸ ਜਗ੍ਹਾ ਦੇ ਉੱਪਰ ਚੜ੍ਹਿਆ। ਤੇ ਮੈਂ ਆਪਣੇ ਵੀਰ ਨੂੰ ਪੁੱਛਦਾ ਵੀ ਅਸਲ ਪ੍ਰੋਬਲਮ ਕੀ ਆ ਰਹੀ ਹੈ ਇੱਥੇ ਹੁਣ?
ਅਸਲ ਪ੍ਰੋਬਲਮ ਭਾਜੀ ਇਹ ਆਉਂਦਾ, ਇੱਕ ਤੇ ਝੋਨਾ ਫਸਦਾ ਇਹ ਬੋਟ ਦੇ ਵਿੱਚ। ਜਦੋਂ ਝੋਨਾ ਫਸ ਜਾਂਦਾ ਵਾ, 5-5, 7-7 ਮਿੰਟ ਕੱਢਣ ਲੱਗਿਆਂ ਲੱਗ ਜਾਂਦਾ ਝੋਨਾ। ਫਿਰ ਇਹ ਜਿਹੜੀ ਬੋਟ ਆ, 1 ਘੰਟੇ ਦੇ ਵਿੱਚ 20-20, 25-25 ਲੀਟਰ ਤੇਲ ਖਾ ਜਾਂਦੀ, ਲਗਾਤਾਰ ਚੱਲਦੀ ਰਹੇ। ਫਿਰ ਇੱਕ ਕੈਨੀ ਇੱਕ ਸਾਡੇ ਕੋਲ ਹੁੰਦੀ ਆ, ਇਹਦੇ ਨਾਲ ਸਾਨੂੰ ਵਿੱਚ ਕੈਨੀਆਂ ਤੇਲ ਦੀਆਂ ਭਰਨੀਆਂ ਪੈਂਦੀਆਂ। ਤੇਲ ਭਰ ਕੇ ਕਿਸੇ ਵੇਲੇ ਉੱਥੇ ਰਾਹ 'ਚ ਮੁੱਕ ਜਾਂਦਾ ਵਾ, ਫਿਰ ਚੱਪੂਆਂ ਨਾਲ ਬੋਟ ਲਿਆਉਣੀ ਪੈਂਦੀ ਆ। ਮਤਲਬ ਬਹੁਤ ਜਿਹੜਾ ਕਈ ਥਾਵਾਂ 'ਤੇ ਪਾਣੀ ਇੰਨਾ ਵਾ ਕਿ ਬੋਟ ਜਿਹੜੀ ਅਨਬੈਲੈਂਸ ਹੋ ਜਾਂਦੀ ਆ, ਬੋਟ ਵੀ ਨਹੀਂ ਉੱਥੇ ਕੰਮ, ਇੰਜਣ ਕੰਮ ਨਹੀਂ ਕਰਦਾ।
ਜੇਕਰ ਇੰਜਣ ਕੰਮ ਨਾ ਕਰੂਗਾ, ਬੋਟ ਉੱਥੇ ਬੰਦ ਹੋ ਜੂਗੀ। ਔਰ ਇਹ ਦੱਸ ਰਿਹਾ ਵੀ 15 ਤੋਂ 20 ਕਿਲੋਮੀਟਰ ਦੂਰ ਜਾ ਕੇ ਇਹ ਰੈਸਕਿਊ ਆਪਰੇਸ਼ਨ ਕਰ ਰਿਹਾ। ਆਰਮੀ ਵਾਲਿਆਂ ਦੀ ਇਹ ਦੱਸ ਰਹੇ ਵੀ ਕਿਸ਼ਤੀ ਵੀ ਉੱਥੇ ਪਲਟ ਗਈ ਆ, ਉਹ ਵੀ ਉੱਥੇ ਫਸੇ ਹੋਏ ਆ, ਉਹਨਾਂ ਨੂੰ ਕੱਢਣ ਦੀ ਵੀ ਕੋਸ਼ਿਸ਼ ਚੱਲ ਰਹੀ ਆ। ਤੇ ਉੱਥੇ ਜਿਹੜੇ ਲੋਕ ਆ, ਉਹ ਕਿਸ ਤਰ੍ਹਾਂ ਮਤਲਬ ਆਪਣੀ ਜ਼ਿੰਦਗੀ ਨੂੰ ਬਚਾ ਰਹੇ ਆ ਜਾਂ ਕਿੱਦਾਂ ਸਰਵਾਈਵ ਕਰ ਰਹੇ ਆ?
ਜਿਹੜੇ ਮੇਨ ਮੇਨ ਵੱਡੀਆਂ ਧੁੱਸੀਆਂ ਤੇ ਬੈਠੇ ਆ, ਘਰ ਬਾਰ ਲੋਕਾਂ ਨੇ ਛੱਡਤੇ ਆ, ਡੰਗਰ ਲੋਕਾਂ ਦੇ ਘਰਾਂ ਦੇ ਵਿੱਚ ਬੱਝੇ ਰਹਿ ਗਏ ਆ। ਮਤਲਬ ਲੋਕ ਜਿਹੜੀ ਹੁਣ ਆਪਣੀ ਜਾਨ ਹੀ ਬਚਾਉਣ ਡਏ ਆ, ਰਾਸ਼ਨ ਦੀ ਪਰਵਾਹ ਨਹੀਂ ਕਰਨ ਡਏ।
ਤੇ ਰਾਸ਼ਨ ਪਹੁੰਚ ਕਿੱਦਾਂ ਰਿਹਾ ਜੀ, ਕਿੱਦਾਂ ਪਹੁੰਚਾ ਰਹੇ ਉਹਨਾਂ ਤੱਕ?
ਰਾਸ਼ਨ ਅਸੀਂ ਜਿਹੜਾ 15-15, 20-20 ਕਿਲੋਮੀਟਰ ਜਾ ਕੇ ਬੋਟਾਂ ਦੇ ਉੱਤੇ ਬਿਸਕੁਟ, ਬ੍ਰੈਡ, ਪਾਣੀ ਉਹ ਜਾ ਕੇ ਉੱਥੇ ਦੇ ਕੇ ਆਉਂਦੇ ਆ। ਤੇ ਲੋਕ ਐਂ ਪੈਂਦੇ ਆ ਕਿ ਬੋਟ ਦੇ ਵਿੱਚੋਂ ਖਿੱਚਣ ਨੂੰ, ਇੰਨੀ ਇੱਥੇ ਭੁੱਖਮਾਰੀ ਚੱਲਣ ਡਈ ਆ।
ਭੁੱਖਮਾਰੀ ਚੱਲ ਰਹੀ ਆ ਤੇ ਇਹਦੇ ਨਾਲ ਮਾਲ ਡੰਗਰ ਦਾ ਵੀ ਕੀ ਕੰਡੀਸ਼ਨ ਆ ਉੱਥੇ?
ਮਾਲ ਡੰਗਰ ਤੇ ਬਹੁਤ, ਕਈ ਮਾਲ ਡੰਗਰ ਤੇ ਤੁਰਿਆ ਫਿਰਦਿਆ, ਮੱਝਾਂ ਐਂ ਰੁੜੀਆਂ ਫਿਰਦੀਆਂ ਤੇ ਬਹੁਤ ਜ਼ਿਆਦਾ ਮਾਲ ਡੰਗਰ ਮਰਿਆ ਵਾ।
ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੋਊਗੀ ਰਸਤੇ ਦੀ ਪ੍ਰੋਬਲਮ? ਕਿਉਂਕਿ ਵੇਖੋ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਤਾਂ ਨਹੀਂ ਲੱਗਾ ਜਿਹੜਾ ਇਹਨੂੰ ਰਸਤਾ ਦੱਸ ਰਿਹਾ ਵੀ ਕਿੱਧਰਲੇ ਪਾਸੇ, ਮਤਲਬ ਕਿਸ ਏਰੀਏ ਨੂੰ ਜਾਣਾ ਵਾ ਜਾਂ ਕਿਹੜੀ ਡਾਇਰੈਕਸ਼ਨ ਨੂੰ ਜਾਣਾ ਵਾ?
ਕੋਈ ਇਹ ਡਾਇਰੈਕਸ਼ਨ ਨਹੀਂ ਦੱਸ ਰਿਹਾ। ਜਿਹੜੇ ਇਹਦੇ ਵਿੱਚ ਪੰਜ ਛੇ ਬੰਦੇ ਜਾ ਰਹੇ ਆ, ਉਹ ਆਪਣੀ ਜਾਨ ਤੇ ਖੇਡ ਕੇ ਜਾ ਰਹੇ ਆ। ਨਾ ਉਹਨਾਂ ਦੇ ਫੋਨ ਲੱਗਦੇ ਆ, ਇੱਥੇ ਨੈਟਵਰਕ ਉੱਕਾ ਹੀ ਬੰਦ ਆ। ਇਹ ਤੇ ਰੱਬ ਦੇ ਆਸਰੇ ਜਿਹੜੀ ਬੋਟ ਜਾਂਦੀ ਤੇ ਰੱਬ ਦੇ ਆਸਰੇ ਇੱਥੇ ਆਉਂਦੀ।
ਮੈਂ ਦੱਸਣਾ ਚਾਹੁੰਦਾ, ਅਸੀਂ ਲਾਈਵ ਚਲਾਉਣਾ ਸੀ, ਪਰ ਇੱਥੇ ਨੈਟਵਰਕ ਦੀ ਬਹੁਤ ਵੱਡੀ ਪ੍ਰੋਬਲਮ ਆ, ਨੈਟਵਰਕ ਬਿਲਕੁਲ ਨਹੀਂ ਆ ਰਿਹਾ। ਇਸ ਕਰਕੇ ਅਸੀਂ ਆਪਣੇ ਵੀਰ ਦੇ ਲਾਗੇ ਇੱਥੇ ਬਿਲਕੁਲ ਗਰਾਊਂਡ ਜ਼ੀਰੋ ਤੇ ਜਿੱਥੇ ਰੈਸਕਿਊ ਆਪਰੇਸ਼ਨ ਚੱਲ ਰਿਹਾ, ਉੱਥੇ ਬੈਠੇ ਆ ਆਪਾਂ। ਅੱਛਾ, ਇੱਕ ਚੀਜ਼ ਹੋਰ ਪੁੱਛਣੀ ਆ ਵੀ ਕੀ ਸੰਗਤ ਨੂੰ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਰਸਦ ਇੱਥੇ ਆਉਣੀ ਚਾਹੀਦੀ ਹੈ ਜਿਹਦੇ ਨਾਲ ਜਿਹੜੇ ਲੋਕ ਫਸੇ ਆ ਉਹਨਾਂ ਤੱਕ ਉਹ ਪਹੁੰਚਾਈ ਜਾ ਸਕੇ?
ਵੇਖੋ, ਰਸਦ ਇਹ ਆਉਣੀ ਚਾਹੀਦੀ, ਬ੍ਰੈਡ, ਬਿਸਕੁਟ, ਰਸ ਤੇ ਪਾਣੀ, ਬਸ ਇਹ ਚੀਜ਼ਾਂ ਚਾਹੀਦੀਆਂ। ਇਹ ਵੀ ਕੋਈ ਵੰਡ ਵਰਤ ਕੇ ਆਏ, ਕਿਉਂਕਿ ਜਿਹੜੀ ਲਿਮਟ ਦਾ ਆਏ, ਜਿਹੜਾ ਰੋਡਾਂ ਦੇ ਉੱਤੇ ਰਹਿ ਜਾਂਦਾ ਵਾ। ਵੋਟਾਂ ਦੇ ਚਾਰ ਪੰਜ ਵੋਟਾਂ ਵਾ ਇੱਥੇ, ਉਹ ਵੋਟਾਂ ਕਿੱਥੋਂ ਕਿੱਥੋਂ ਤੱਕ ਜਾਣਗੀਆਂ?
ਆਪਾਂ ਜਗਰੂਪ ਸਿੰਘ ਜੀ, ਕਿੰਨੇ ਬੰਦੇ ਇੱਕ ਟਾਈਮ ਤੇ ਬੋਟ ਵਿੱਚ ਜਾ ਸਕਦੇ ਆ? ਕਿੰਨਾ ਰਾਸ਼ਨ ਲੈ ਕੇ ਜਾ ਸਕਦੇ ਆਪਾਂ?
ਜੇ ਆਪਾਂ ਰਾਸ਼ਨ ਲੱਦ ਕੇ ਖੜੀਏ, ਫਿਰ ਚਾਰ ਬੰਦੇ ਜਾ ਸਕਦੇ ਆ, ਜੇ ਇਕੱਲੇ ਰੈਸਕਿਊ ਕਰਕੇ ਆਈਏ, ਫਿਰ ਅੱਠ ਤੋਂ ਨੌ ਬੰਦੇ ਜਾ ਸਕਦੇ ਆ।
ਅੱਛਾ, ਅੱਠ ਤੋਂ ਨੌ ਬੰਦੇ ਜਾ ਸਕਦੇ ਆ।
ਹਾਂਜੀ।
ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਜਿੱਦਾਂ ਥੱਲੇ ਮੇਰੇ ਖਿਆਲ ਤਾਰ ਦੀ ਵਾੜ ਵੀ ਲੱਗੀ ਹੋਊਗੀ, ਚਾਰ ਚੁਫੇਰੇ ਤਾਰਾਂ ਵੀ ਹੋਣਗੀਆਂ, ਤੇ ਕੀ ਉਹਦੇ ਨਾਲ ਵੀ ਇਹ ਸਮੱਸਿਆ ਆਉਂਦੀ ਹੈ ਵਿੱਚ ਫਸਣ ਦੀ ਜਾਂ ਇਹਦੇ ਵਿੱਚ ਕੋਈ ਛੇਦ ਹੋਣ ਦੀ ਜਾਂ ਕਿਸੇ ਤਰ੍ਹਾਂ ਦੀ ਵੀ?
ਕਈ ਵਾਰ ਇਦਾਂ ਹੁੰਦੀ ਜੇ ਤਾਰ ਤੂਰ ਫਸ ਜੇ ਤੇ ਇੰਜਨ ਜਿਹੜਾ ਉਹਦੇ ਪੱਖੇ ਟੁੱਟ ਸਕਦੇ ਆ। ਜੇ ਪੱਖਾ ਟੁੱਟ ਗਿਆ ਤੇ ਬੋਟ ਉੱਥੇ ਖਲੋ ਸਕਦੀ ਆ।
ਔਰ ਇਹ ਕਹਿ ਰਹੇ ਵੀ ਜੇਕਰ ਤਾਰ ਥੱਲੇ ਵਿੱਚ ਫਸ ਜੇ ਰੈਸਕਿਊ ਦੇ ਦੌਰਾਨ ਤੇ ਇਹਦੇ ਪੱਖੇ ਟੁੱਟ ਸਕਦੇ ਆ। ਪਰ ਮੈਂ ਇੱਕ ਦੱਸਣਾ ਚਾਹੁੰਦਾ ਵੀ ਜੇ 10 ਤੋਂ 15 ਕਿਲੋਮੀਟਰ ਦੂਰ ਰੈਸਕਿਊ ਕਰਨ ਜਾ ਰਹੇ ਆ, ਜੇਕਰ ਉੱਥੇ ਇਹ ਫੋਨ ਕੋਈ ਨਹੀਂ ਚੱਲ ਰਿਹਾ, ਨੈਟਵਰਕ ਕੋਈ ਨਹੀਂ, ਇਹ ਬਿਲਕੁਲ ਰੱਬ ਦੇ ਆਸਰੇ ਆ।
ਜਿਹੜਾ ਤੇਲ ਆ, ਇਹ 1 ਘੰਟੇ ਦਾ 20 ਲੀਟਰ ਤੇਲ ਖਾਂਦੀ ਆ, ਕਿਉਂਕਿ 20 ਲੀਟਰ ਤੇਲ ਜਦੋਂ ਲਗਾਤਾਰ ਚੱਲਦੀ ਆ, ਇੰਜਨ ਜਿਹੜਾ ਵਾ ਮਤਲਬ ਬਹੁਤ ਜ਼ਿਆਦਾ ਹੈਵੀ ਇੰਜਨ ਜਿਹੜਾ ਸੇਕ ਪੂਰਾ ਮਾਰਨ ਡਿਆ ਪੈਂਦਾ। ਕਈ ਵੇਲੇ ਇੰਜਨ ਜਿਹੜਾ ਵਾ ਬੰਦ ਹੋ ਜਾਂਦਾ ਵਾ, ਅੱਧਾ ਅੱਧਾ ਘੰਟਾ ਇੰਜਨ ਸਟਾਰਟ ਨਹੀਂ ਹੁੰਦਾ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਵਾ 20-20 ਫੁੱਟ ਕਿਤੇ ਹੈਗਾ ਵਾ। ਜਿਹੜੀ ਉੱਥੇ ਨਹਿਰ ਚੋਂ ਆਪਾਂ ਲੰਘ ਕੇ ਆਏ, ਉੱਥੇ ਤੇ 30-30, 35-35 ਫੁੱਟ ਪਾਣੀ ਵੀ ਹੈਗਾ।
ਇਹ ਕਿੰਨੇ ਲੀਟਰ ਦੀ ਟੈਂਕੀ ਆ ਜੀ ਇਹ?
ਸਾਡੇ ਕੋਲ 28 ਲੀਟਰ ਦੀ ਟੈਂਕੀ ਤੇਲ ਦੀ ਆ, ਬਾਕੀ ਤੇਲ ਦੀ ਵੱਧ ਤੋਂ ਵੱਧ ਜ਼ਰੂਰਤ ਆ, ਤੇਲ ਲੈ ਕੇ ਆਓ। ਤਾਂ ਇਹ 1 ਘੰਟੇ ਦਾ 20 ਲੀਟਰ ਤੇਲ ਖਾਂਦੀ ਆ, ਕਿਉਂਕਿ 20 ਲੀਟਰ ਤੇਲ ਜਦੋਂ ਲਗਾਤਾਰ ਚੱਲਦੀ ਆ, ਇੰਜਨ ਜਿਹੜਾ ਵਾ ਮਤਲਬ ਬਹੁਤ ਜ਼ਿਆਦਾ ਹੈਵੀ ਇੰਜਨ ਜਿਹੜਾ ਸੇਕ ਪੂਰਾ ਮਾਰਨ ਡਿਆ ਪੈਂਦਾ। ਕਈ ਵੇਲੇ ਇੰਜਨ ਜਿਹੜਾ ਵਾ ਬੰਦ ਹੋ ਜਾਂਦਾ ਵਾ, ਅੱਧਾ ਅੱਧਾ ਘੰਟਾ ਇੰਜਨ ਸਟਾਰਟ ਨਹੀਂ ਹੁੰਦਾ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਵਾ 20-20 ਫੁੱਟ ਕਿਤੇ ਹੈਗਾ ਵਾ। ਜਿਹੜੀ ਉੱਥੇ ਨਹਿਰ ਚੋਂ ਆਪਾਂ ਲੰਘ ਕੇ ਆਏ, ਉੱਥੇ ਤੇ 30-30, 35-35 ਫੁੱਟ ਪਾਣੀ ਵੀ ਹੈਗਾ।
ਬਹੁਤ ਮਾੜੇ ਹਾਲਾਤ ਨੇ ਜੀ ਇਸ ਵੇਲੇ। ਚਾਰ ਚੁਫੇਰੇ ਪਾਣੀ ਪਾਣੀ ਆ। ਅਸੀਂ ਇਸ ਵੇਲੇ ਰਮਦਾਸ ਦੇ ਵਿੱਚ ਆ ਔਰ ਇੱਕ ਕਿਸਮ ਦੀ ਇਹ ਬਹੁਤ ਵੱਡੀ ਐਮਰਜੈਂਸੀ ਪੰਜਾਬ ਦੇ ਵਿੱਚ ਆ ਗਈ ਆ। ਸਾਡੇ ਸਾਰੇ ਭਰਾਵਾਂ ਨੂੰ ਇਹਦਾ ਸਾਥ ਦੇਣਾ ਚਾਹੀਦਾ। ਇੱਥੇ ਲੋਕਾਂ ਤੱਕ ਜਿਹੜੇ ਹੜ੍ਹ ਏਰੀਏ ਦੇ ਵਿੱਚ ਫਸੇ ਆ, ਉਹਨਾਂ ਵਾਸਤੇ ਰਸਦ ਔਰ ਖਾਣ ਪੀਣ ਦੀ ਸਮੱਗਰੀ, ਟਾਰਚ, ਮੋਮਬੱਤੀਆਂ ਵਗੈਰਾ, ਕਿਉਂਕਿ ਬੱਤੀ ਵੀ ਬਿਲਕੁਲ ਖਤਮ ਹੋ ਚੁੱਕੀ ਆ, ਕੰਮ ਬੰਦ ਹੋ ਚੁੱਕਾ ਉਹਦਾ। ਇੱਥੇ ਆਉਣਾ ਚਾਹੀਦਾ, ਮਦਦ ਕਰਨੀ ਚਾਹੀਦੀ ਆ। ਬਹੁਤ ਹੀ ਇਹ ਇਸ ਵੇਲੇ ਤਰਾਸਦੀ ਜੋ ਭਰਿਆ ਮਾਹੌਲ ਆ ਜੀ ਇੱਥੇ। ਆਹ ਜੇ ਸਾਡੀ ਕੌਮ ਜੈਕਾਰੇ ਲਾਉਂਦੇ ਹੁੰਦੇ ਪਏ। ਬੋਲੇ ਸੋ ਨਿਹਾਲ।